ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਨਿਊਟਰੀ ਦੀਆਂ ਟਿੱਕੀਆਂ। ਤੇ ਉਹਦੇ ਵਾਸਤੇ ਇੱਕ ਕੌਲੀ ਨਿਊਟਰੀ ਦੀ ਆਪਾਂ ਲੈ ਲਈ ਹੈ ਤੇ ਉਹਨਾਂ ਨੂੰ ਆਪਾਂ ਗਰਮ ਪਾਣੀ 'ਚ ਪਾ ਕੇ ਭਿਉਂ ਲਿਆ ਸੀਗਾ। ਭਿਉਣ ਤੋਂ ਬਾਅਦ ਆਪਾਂ ਨਿਚੋੜ ਕੇ ਨਾ ਚੰਗੇ ਤਰੀਕੇ ਨਾਲ ਇਹਨੂੰ ਤੇ ਇੱਕ ਬਰਤਨ ਵਿੱਚ ਕੱਢ ਲਵਾਂਗੇ। ਪਾਵਾਂਗੇ ਕਾਲੀ ਮਿਰਚ ਪਾਊਡਰ, ਗਰਮ ਮਸਾਲਾ, ਚਾਟ ਮਸਾਲਾ, ਲਾਲ ਮਿਰਚ ਪਾਊਡਰ, ਨਮਕ ਤੇ ਚਾਟ ਮਸਾਲਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਉਬਲਿਆ ਹੋਇਆ ਆਲੂ ਮੈਸ਼ ਕਰ ਲਵਾਂਗੇ। ਨਾਲ ਮੀਡੀਅਮ ਸਾਈਜ਼ ਦਾ ਕੱਟਿਆ ਹੋਇਆ ਪਿਆਜ਼, ਦੋ ਹਰੀਆਂ ਮਿਰਚਾਂ ਪਾ ਕੇ ਤੇ 3 ਚਮਚਾ ਆਪਾਂ ਇਹਦੇ ਪਾਵਾਂਗੇ ਕੌਰਨਫਲੋਰ। ਤੇ ਗੈਸ ਉੱਪਰ ਆਪਾਂ ਰੱਖ ਲਵਾਂਗੇ ਜੀ ਫਰਾਈ ਪੈਨ ਤੇ ਉਹਦੇ ਵਿੱਚ ਆਪਾਂ ਇਹਨੂੰ ਟਿੱਕੀਆਂ ਨੂੰ ਇਸ ਤਰੀਕੇ ਨਾਲ ਰੱਖ ਕੇ ਪਕਾ ਲਵਾਂਗੇ। ਤੇਲ ਇਹਦੇ ਵਿੱਚ ਅਸੀਂ ਜ਼ਿਆਦਾ ਨਹੀਂ ਪਾਵਾਂਗੇ, ਸਿਰਫ ਇੰਨਾ ਕੁ ਤੇਲ ਪਾਵਾਂਗੇ ਜਿਸ ਹਿਸਾਬ ਨਾਲ ਦੋਨਾਂ ਸਾਈਡਾਂ ਤੋਂ ਫਰਾਈ ਹੋ ਜਾਣ। ਤੇ ਇਸੇ ਤਰੀਕੇ ਨਾਲ ਆਪਾਂ ਜਿਹੜੀ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਸਾਡੀਆਂ ਟਿੱਕੀਆਂ ਜਿਹੜੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੱਡੀਆਂ ਵਧੀਆ ਬਣ ਕੇ ਤਿਆਰ ਹੋ ਚੁੱਕੀਆਂ ਨੇ। ਦੋ ਚੀਜ਼ਾਂ ਤੋਂ ਆਪਾਂ ਨੇ ਘਰ ਵਿੱਚ ਹੀ ਟਿੱਕੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ, ਨਾਲੇ ਆਪਣੇ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ। ਤੇ ਵੀਡੀਓ ਵਧੀਆ ਲੱਗੇ ਤੇ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਨੈਕਸਟ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਧੰਨਵਾਦ ਜੀ ਸਾਰਿਆਂ ਦਾ।